ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ। ਅੱਜ ਭਾਰਤੀ ਜਨਤਾ ਪਾਰਟੀ ਦਾ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ Jakhar ਸਿੱਧਾ ਹਾਈ ਕਮਾਨ ਦੇ ਨਾਲ ਹੋ ਗਿਆ। ਉਹਨੇ ਹਾਈ ਕਮਾਨ ਨੂੰ ਸਿੱਧਾ ਗੁਹਾਰ ਲਗਾਈ ਕਿ ਜੇਕਰ ਮੈਨੂੰ ਰਬੜ ਦੀ ਮੁੜ ਬਣਾ ਕੇ ਰੱਖਣਾ ਹੈ, ਜੇਕਰ ਮੈਂ ਲੱਕੜ ਦੇ ਮੁੰਡੇ ਹੀ ਲੋਕਾਂ ਨੂੰ ਦੇਣੇ ਨੇ, ਤੇ ਫਿਰ ਮੈਂ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਕਿਉਂ? ਕਿਉਂਕਿ ਮੇਰੇ ਕੰਮਾਂ ਦੇ ਵਿੱਚ ਅੜਿੱਕਾ ਬਣ ਰਹੇ ਨੇ ਨਵੇਂ ਬਣੇ ਕੇਂਦਰੀ ਮੰਤਰੀ ਰਵਨੀਤ ਬਿੱਟੂ। ਰਵਨੀਤ ਬਿੱਟੂ ਬਿਲਕੁਲ ਸਲਾਹ ਨਹੀਂ ਲੈ ਰਿਹਾ ਸੂਬਾ ਪ੍ਰਧਾਨ ਸੁਨੀਲ ਕੁਮਾਰ Jakhar ਦੀ। ਅੱਜ ਸਿੱਧਾ ਹੀ ਤੰਜ ਕੱਸੇ ਗਏ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਅਤੇ ਅਮਿਤ ਸ਼ਾਹ ਤੇ ਸੁਨੀਲ ਕੁਮਾਰ Jakhar ਵੱਲੋਂ। ਸੁਨੀਲ ਕੁਮਾਰ Jakhar ਲੱਗਦਾ ਹੈ ਕਿ ਬਾਗੀ ਹੋਣ ਜਾ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਪੰਜਾਬ ਵੱਲ ਸੋਚਣਾ ਨਹੀਂ, ਜੇ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕਰਨੀ, ਤਾਂ ਫਿਰ ਪੰਜਾਬ ਦਾ ਮੈਨੂੰ ਪ੍ਰਧਾਨ ਲਗਾਉਣ ਦਾ ਕੀ ਫਾਇਦਾ? ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੀ ਜੇ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਦਾ ਵੀ ਮੋਹ ਭੰਗ ਹੋ ਗਿਆ ਹੈ, ਮੋਹ ਉੱਠ ਚੁੱਕਿਆ ਹੈ ਸੁਨੀਲ ਕੁਮਾਰ Jakhar ਤੋਂ। ਇਸ ਲਈ ਜੱਟ ਸਿੱਖ ਚਿਹਰੇ ਦੀ ਤਲਾਸ਼ ਵਿੱਚ ਹੈ। ਜੱਟ ਸਿੱਖ ਚਿਹਰੇ ਦੀ ਤਲਾਸ਼ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਪਤਾ ਹੈ ਕਿ ਜੇਕਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਅਸੀਂ ਦਬਦਬਾ ਬਣਾਉਣਾ ਹੈ ਤੇ ਸਾਨੂੰ ਜੱਟ ਸਿੱਖ ਚਿਹਰਾ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਪ੍ਰਧਾਨ ਬਣਾਉਣਾ ਪਵੇਗਾ। ਜਿਹੜਾ ਪੱਤਾ ਖੇਡਿਆ ਗਿਆ ਸੀ ਸੁਨੀਲ ਕੁਮਾਰ Jakhar ਤੇ, ਉਹ ਕਾਰਗਰ ਸਿੱਧ ਨਹੀਂ ਹੋਇਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਆਪਣਾ ਖਾਤਾ ਹੀ ਨਹੀਂ ਖੋਲ੍ਹ ਸਕੀ। ਹੁਣ ਹਰਜੀਤ ਗਰੇਵਾਲ, ਬਾਕੀ ਜਿਹੜੇ ਟਕਸਾਲੀ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਕਹਿ ਰਹੇ ਨੇ ਕਿ ਜਿਹੜੇ ਵੀ ਕਾਂਗਰਸ ਵਾਲੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਨੇ, ਉਹਨਾਂ ਦੇ ਯਾਨੀ ਕਿ ਉਹਨਾਂ ਦੀ ਚਾਂਦੀ ਹੈ, ਯਾਨੀ ਕਿ ਜੋ ਵੀ ਕੰਮ ਹੁੰਦਾ ਹੈ ਉਹਨਾਂ ਕੋਲੋਂ ਪੁੱਛਿਆ ਜਾਂਦਾ ਹੈ। ਇੱਧਰ ਸੂਬੇ ਦੇ ਪ੍ਰਧਾਨ ਹੁਣ ਰਵਨੀਤ ਬਿੱਟੂ ਦੇ ਕੋਲੋਂ ਤੰਗ ਨੇ, ਹਰਜੀਤ ਗਰੇਵਾਲ ਸੁਨੀਲ ਕੁਮਾਰ Jakhar ਦੇ ਕੋਲੋਂ ਤੰਗ ਹੈ। ਇਸ ਲਈ ਜਿਹੜੇ ਸਿੱਖ ਚਿਹਰੇ ਦੀ ਤਲਾਸ਼ ਕਰ ਰਹੀ ਸੀ, ਉਹ ਤਲਾਸ਼ ਜਿਹੜੀ ਹੈ ਖਤਮ ਹੋ ਗਈ ਹੈ। ਭਾਰਤੀ ਜਨਤਾ ਪਾਰਟੀ ਨੇ ਚਾਰ ਜਿਹੜੇ ਨੇ ਚਿਹਰੇ ਦੇਖ ਲਏ ਨੇ, ਚਾਰਾਂ ਦੇ ਵਿੱਚੋਂ ਇੱਕ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਪਹਿਲਾ ਚਿਹਰਾ ਹੈ ਮਨਪ੍ਰੀਤ ਬਾਦਲ, ਕਿਉਂਕਿ ਮਨਪ੍ਰੀਤ ਬਾਦਲ ਹੁਣ ਜਿਮਨੀ ਚੋਣਾਂ ਦੇ ਲਈ ਹਲਕਾ ਗਿੱਦੜਬਾਹਾ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਸਟ ਉਹਨਾਂ ਨੇ ਇੱਕ ਵਾਰ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਮੋਦੀ ਦੀ ਤਾਰੀਫ ਕੀਤੀ ਸੀ। ਉਸ ਤੋਂ ਬਾਅਦ ਉਸਨੇ ਮੋਦੀ ਜਾਂ ਜਿਹੜੇ ਮੋਦੀ ਵੱਲੋਂ ਉਮੀਦਵਾਰ ਖੜੇ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਕਿਸੇ ਵੱਲੋਂ ਚੋਣ ਪ੍ਰਚਾਰ ਨਹੀਂ ਕੀਤਾ ਗਿਆ। ਇਸ ਲਈ ਜਿਹੜੇ ਮਨਪ੍ਰੀਤ ਬਾਦਲ ਨੇ, ਉਹ ਲਗਾਤਾਰ ਆਪਣੀਆਂ ਗਤੀਵਿਧੀਆਂ ਨੂੰ ਉਹਨਾਂ ਨੇ ਤੇਜ਼ ਕਰ ਦਿੱਤਾ ਹੈ। ਹਲਕਾ ਗਿੱਦੜਬਾਹਾ ਤੋਂ ਉਹਨਾਂ ਨੂੰ ਕੱਲ੍ਹ ਦਾ ਪਿੰਡਾਂ ਵਿੱਚ ਵੀ ਵੇਖਿਆ ਜਾ ਰਿਹਾ ਹੈ। ਦੂਸਰੇ ਪਾਸੇ ਗੱਲ ਕਰਦੇ ਹਾਂ ਹਰਜੀਤ ਗਰੇਵਾਲ। ਹਰਜੀਤ ਗਰੇਵਾਲ ਵੀ ਟਕਸਾਲੀ ਨੇ। ਤੀਜਾ ਨਾਮ ਜਿਹੜਾ ਆ ਰਿਹਾ ਹੈ ਰਾਣਾ ਗੁਰਮੀਤ ਸਿੰਘ ਸੋਢੀ, ਯਾਨੀ ਕਿ ਰਾਣਾ ਗੁਰਮੀਤ ਸਿੰਘ ਸੋਢੀ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਚਾਰ ਵਾਰ ਵਿਧਾਇਕ ਰਹੇ ਨੇ, ਦੋ ਵਾਰ ਮੰਤਰੀ ਰਹੇ ਨੇ। ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹਾਰੇ ਨੇ, ਚਾਹੇ ਲੋਕ ਸਭਾ ਦੀਆਂ ਚੋਣਾਂ ਹਾਰੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਕਿਉਂਕਿ ਉਹ ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਨੇ। ਜਿਵੇਂ ਹੀ ਕੈਪਟਨ ਅਮਰਿੰਦਰ ਸਿੰਘ ਨੇ ਪਾਰਟੀ ਛੱਡੀ, ਨਾਲ ਦੇ ਨਾਲ ਹੀ ਇਧਰੋਂ ਬੇਦਾਵਾ ਲਿਖ ਦਿੱਤਾ ਕਾਂਗਰਸ ਪਾਰਟੀ ਨੂੰ ਰਾਣਾ ਗੁਰਮੀਤ ਸਿੰਘ ਸੋਢੀ ਨੇ। ਰਾਣਾ ਗੁਰਮੀਤ ਸਿੰਘ ਸੋਢੀ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਜਸਟ 15 ਦਿਨ ਪਹਿਲਾਂ ਜਿਹੜਾ ਹੈ ਪੱਲਾ ਫੜਿਆ ਸੀ ਭਾਰਤੀ ਜਨਤਾ ਪਾਰਟੀ ਦਾ। ਭਾਰਤੀ ਜਨਤਾ ਪਾਰਟੀ ਨੇ ਵਿਧਾਨ ਸਭਾ ਦੀ ਵੀ ਚੋਣ ਦਿੱਤੀ, ਐਜ਼ ਵੈਲ ਐਜ਼ ਲੋਕ ਸਭਾ ਦੀ ਵੀ ਚੋਣ ਦਿੱਤੀ। ਦੋਨਾਂ ਚੋਣਾਂ ਤੋਂ ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਹੁਣ ਆਪਣੇ ਪੱਤੇ ਖੋਲ੍ਹਣ ਜਾ ਰਹੀ ਹੈ ਰਾਣਾ ਗੁਰਮੀਤ ਸਿੰਘ ਸੋਢੀ, ਮਨਪ੍ਰੀਤ ਬਾਦਲ ਜਾਂ ਹਰਜੀਤ ਗਰੇਵਾਲ ਤੇ। ਸਭ ਤੋਂ ਜਿਹੜਾ ਮੋਹਰੀ ਨਾਮ ਆ ਰਿਹਾ ਹੈ, ਉਹ ਆ ਰਿਹਾ ਹੈ ਰਾਣਾ ਗੁਰਮੀਤ ਸਿੰਘ ਸੋਢੀ ਦਾ। ਰਾਣਾ ਗੁਰਮੀਤ ਸਿੰਘ ਸੋਢੀ ਦਾ ਪ੍ਰਭਾਵ ਪੂਰੇ ਪੰਜਾਬ ਤੇ ਹੈ। ਇੱਕ ਸਮਾਂ ਸੀ ਜਦੋਂ ਉਹ ਪੰਜਾਬ ਦੇ ਕਾਂਗਰਸ ਪਾਰਟੀ ਵੱਲੋਂ ਸੀਐਮ ਵੀ ਹੋ ਸਕਦੇ ਸੀ। ਇਸ ਲਈ ਲੱਗਦਾ ਹੈ ਕਿ ਰਵਨੀਤ ਬਿੱਟੂ ਨੂੰ ਪੰਜਾਬ ਪ੍ਰਧਾਨ ਨਹੀਂ ਬਣਾਇਆ ਜਾਵੇਗਾ। ਰਾਣਾ ਗੁਰਮੀਤ ਸਿੰਘ ਸੋਢੀ, ਮਨਪ੍ਰੀਤ ਬਾਦਲ ਅਤੇ ਦੂਸਰੇ ਹਰਜੀਤ ਗਰੇਵਾਲ, ਜਿਹੜੇ ਟਕਸਾਲੀ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਯਾਨੀ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਨੂੰ ਵੀ ਕਿਸੇ ਸਮੇਂ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਐਲਾਨਿਆ ਜਾ ਸਕਦਾ ਹੈ। ਧੰਨਵਾਦ।